ਦੱਸਿਆ ਵੀ ਜੇ ਐਦਾਂ ਗੱਡੀ ਪਾਸ ਕਰਾਣੀ ਆ ਤਾਂ ਇੰਨੇ ਪੈਸੇ ਲੱਗਣੇ ਆ। ਤਾਂ 16 ਪਿੰਡਾਂ ਵਿੱਚੋਂ ਅਸੀਂ ਕਿਸੇ ਤੇ ਕੋਈ ਪੈਸਾ ਨਹੀਂ ਲਿਆ, ਬਹੁਤ ਮਿਹਨਤ ਕਰੀ। ਅਸੀਂ 16 ਪਿੰਡਾਂ ਵਿੱਚੋਂ 15 ਪਿੰਡ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਧਰਮਵੀਰ ਗਾਂਧੀ ਨੂੰ ਐਮਪੀ ਬਣਾਇਆ। ਠੇਕੇਦਾਰੀ ਸਿਸਟਮ, corruption ਖਤਮ ਕਰ ਦੂੰਗੇ। ਅਸੀਂ ਵੀ ਜੁੜ ਗਏ ਵੀ ਚਲੋ ਚੰਗਾ ਕਰ ਰਹੇ ਆ, ਭਾ
ਇੱਥੇ ਦੀ ਗੱਲ ਕਰੀਏ DTO ਦਫ਼ਤਰ 'ਚ ਹੋਰ ਕਿੱਦਾਂ ਦਾ ਮਤਲਬ ਹਰ ਕੰਮ ਲਈ ਇਹ ਭ੍ਰਸ਼ਟਾਚਾਰ, ਹਰ ਕੰਮ ਲਈ ਰਿਸ਼ਵਤ ਹੈ ਕਿੱਦਾਂ? ਫਰਜ਼ ਕਰੋ ਮੇਰੇ ਵਰਗਾ ਬੰਦਾ ਚਲਾ ਜਾਂਦਾ ਜੀ, ਮੈਂ ਗੱਡੀ ਪਾਸ ਕਰਾਣੀ ਹੈ, ਲਾਈਨ 'ਚ ਲੱਗ ਜਾਂਦਾ ਜਾ ਕੇ, ਤਾਂ ਕਿੰਨੀ ਕੁ ਛੇਤੀ ਮੇਰਾ ਕੰਮ ਹੋਊਗਾ? ਰਾਈਟ ਟੂ ਵਰਕ ਜਿਹੜਾ ਐਕਟ ਹੈਗਾ ਵੀ ਤੁਸੀਂ ਇੰਨੇ ਦਿਨਾਂ 'ਚ ਕੰਮ ਕਰ, ਰਾਈਟ ਟੂ ਸਰਵਿਸ ਐਕਟ ਹੈ ਜਿਹੜਾ।
ਕੁਛ ਨਹੀਂ, ਇਹਨਾਂ ਨੇ ਸਾਨੂੰ ਲੋਟੇ ਨਹੀਂ ਆਣ ਦੇਣਾ। ਇਹਨਾਂ ਨੇ ਕਦੇ ਕੋਈ ਨਾ ਕੋਈ ਗਲਤੀ ਕਰਕੇ ਬੰਦੇ ਨੂੰ ਏਜੰਟ ਦੇ ਹੱਥ ਚੜਾਉਂਦੇ ਆ। ਏਜੰਟ ਫਿਰ ਚੀਰ ਫਾੜ ਕਰਦਾ ਪੂਰੀ, ਪੋਸਟਮਾਰਟਮ ਪੂਰਾ ਕਰਦਾ ਜੀ।
ਮਤਲਬ ਕੀ ਇੰਨਾ ਮਜਬੂਰ ਕਰ ਦਿੰਦੇ ਆ?
ਬਹੁਤ ਮਜਬੂਰ ਕਰਦੇ ਆ ਜੀ।
ਫਰਜ਼ ਕਰੋ ਆਮ ਤੌਰ
ਤੁਸੀਂ ਚਲੇ ਗਏ ਲੈ ਕੇ ਵੀ ਮੇਰੀ ਗੱਡੀ ਹੈ ਯਾਰ, ਸਾਰਾ ਕੁਝ ਲੱਗ ਗਿਆ ਵਾ, ਫੋਟੋ ਲੱਗੀ ਵੀ ਹੈ ਤੁਹਾਡੀ, ਆਧਾਰ ਕਾਰਡ ਨੰਬਰ, ਸਾਨੂੰ ਕਹੋਗੇ ਓਰੀਜਨਲ ਆਧਾਰ ਕਾਰਡ ਦਿਖਾ, ਐਦਾਂ ਦਾ ਸਿਸਟਮ।
ਨਹੀਂ ਆਪਣਾ ਤੇ ਇਹ ਜਿਹੜੇ ਅਫਸਰ ਉੱਪਰ ਬੈਠੇ ਆ, RTA ਹੁੰਦਾ, ਮੋਟਰ ਵਹੀਕਲ ਇੰਸਪੈਕਟਰ ਹੁੰਦਾ, MVI ਹੁੰਦਾ, SO ਹੁੰਦਾ, ਇਹਨਾਂ ਦੇ ਧਿਆਨ 'ਚ ਨਹੀਂ ਹੁੰਦਾ ਫਿਰ ਇਹ ਥੱਲੇ ਕੀ
ਭਾਜੀ? ਸਾਰਿਆਂ ਦੇ ਸਭ ਧਿਆਨ ਮਾ, ਸਭ ਨੂੰ ਪੈਸਾ ਜਾਂਦਾ ਏ, ਉੱਪਰ ਤੱਕ ਜਾਂਦਾ, ਕਮਿਸ਼ਨਰ ਤੱਕ ਪੈਸਾ, ਸਟੇਟ ਦਾ ਕਮਿਸ਼ਨਰ, ਪੂਰੇ ਚੰਡੀਗੜ੍ਹ ਦੇ ਭ੍ਰਿਸ਼ਟ ਜਿਹੜੇ corruption Punjab ਦੇ ਵਿੱਚ ਚਲਾ ਰਹੇ ਆ, ਉਹ ਚੰਡੀਗੜ੍ਹ ਦੇ ਵਿੱਚ ਬੈਠੇ ਆ।
ਜੇਬ 'ਚ ਹੋਇਆ ਤਾਂ ਠੀਕ ਹੈ, ਨਹੀਂ ਘਰ ਜਾ।
ਨਹੀਂ ਬਾਬਾ। ਚੰਡੀਗੜ੍ਹ mohali ਦੇ ਵਿੱਚ ਬੈਠੇ ਸਾਰੇ।
ਐਕਸ਼ਨ ਲੈ ਰਹੀ ਹੈ?
ਕੋਈ ਐਕਸ਼ਨ ਨਹੀਂ ਲੈ ਰਹੀ ਜੀ ਸਾਰੇ। ਉਹ ਸਿਸਟਮ ਦਾ ਹੁਣ ਸਿਸਟਮ ਬਦਲਣ ਆਏ
ਨਹੀਂ ਪੜ੍ਹਦੇ ਅਖਬਾਰਾਂ, ਨਹੀਂ ਪੜ੍ਹਦੇ, ਟੀਵੀ ਚੈਨਲ ਨਹੀਂ ਦੇਖਦੇ, ਸੋਸ਼ਲ ਮੀਡੀਆ ਰੋਜ਼ ਆਉਂਦਾ।
ਕੁਛ ਨਹੀਂ, ਸਭ ਉਸ ਤਰ੍ਹਾਂ ਹੀ ਚੱਲ ਰਿਹਾ। ਬਸ ਜਿਹੜਾ ਇਹਨਾਂ ਦੇ ਨਾਲ ਖੜ ਗਿਆ ਤਾਂ ਉਹਨੂੰ ਤਰੱਕੀ ਦੇਤੀ, ਜਿਹੜਾ ਇਹਨਾਂ ਦੇ ਉਹਨਾਂ ਦਾ ਕੋਈ ਕੇਸ ਕੂਸ ਪਾ ਕੇ ਕਿਸੇ ਨੂੰ ਸਸਪੈਂਡ ਕਰਾ ਦਿਆ, ਕਿਸੇ ਨੂੰ ਕੁਛ ਕਰਵਾ ਦਿਆ, ਐਂ ਚੱਲ ਰਿਹਾ ਕੰਮ। ਇਹ ਏਜੰਟਾਂ ਨੂੰ ਦੇਖਿਆ ਵੀ ਇੰਨੇ ਇੰਨੇ ਪੈਸੇ ਕਮਾ ਰਹੇ, ਮੈਂ ਚਲੋ ਆਪਾਂ ਵੀ ਕਰ ਲਈਏ, ਫਿਰ ਅੰਦਰ ਸਿਸਟਮ ਦਾ ਹਿੱਸਾ ਬਣੇ।
ਮੁੱਖ ਮੰਤਰੀ ਉੱਥੇ ਮਿਊਨਿਸਪਲ ਭਵਨ ਚੰਡੀਗੜ੍ਹ 35 ਸੈਕਟਰ ਰੋਜ਼ ਨੌਕਰੀਆਂ ਨਿਯੁਕਤੀ ਪੱਤਰ ਵੰਡਦੇ ਆ ਲਿਆ ਕੇ, ਹਜ਼ਾਰਾਂ ਬੰਦਾ ਆਉਂਦਾ ਉੱਥੇ।
ਪਤਾ ਨਹੀਂ ਜੀ ਕਿਹਨੂੰ ਵੰਡਦੇ ਆ।
ਸੋ 2 ਕੁ ਸਾਲ ਪਹਿਲਾਂ ਜਦੋਂ ਮਾਨ ਸਰਕਾਰ ਹੋਂਦ ਵਿੱਚ ਆਈ ਸੀ ਤਾਂ ਉਹਨਾਂ ਦਾ ਇੱਕ ਬਹੁਤ ਵੱਡਾ ਮਕਸਦ ਸੀਗਾ ਭ੍ਰਸ਼ਟਾਚਾਰ ਮੁਕਤ Punjab. ਕੀ ਵਾਕਈ Punjab ਭ੍ਰਸ਼ਟਾਚਾਰ ਮੁਕਤ ਹੋ ਗਿਆ? ਸਰਕਾਰੀ ਅੰਕੜੇ ਤਾਂ ਬਹੁਤ ਕੁਝ ਕਹਿੰਦੇ ਨੇ ਕਿ ਬੜੀ ਹਨੇਰੀ ਚੱਲੀ ਹੋਈ ਹੈ ਭ੍ਰਸ਼ਟਾਚਾਰੀਆਂ ਨੂੰ ਕਾਬੂ ਕਰਨ ਲਈ। ਗੱਲ ਕਰਦੇ ਹਾਂ ਜ਼ਿਲ੍ਹਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ mohali, Punjab ਸਰਕਾਰ ਦਾ ਟਰਾਂਸਪੋਰਟ ਵਿਭਾਗ, ਇੱਥੇ ਵੀ ਉਹਦੀ ਸ਼ਾਖਾ ਹੈਗੀ ਹੈ RTA, ਜਿਹਨੂੰ ਆਪਾਂ ਕਹਿੰਦੇ ਹਾਂ ਰੀਜਨਲ ਟਰਾਂਸਪੋਰਟ ਅਥਾਰਟੀ। ਇੱਥੇ ਕਿੰਨੀ ਕੁ ਇਮਾਨਦਾਰੀ ਚੱਲ ਰਹੀ ਹੈ? ਬੜੀ ਦਲੇਰੀ ਨਾਲ ਜਿਸ ਸ਼ਖਸ ਨਾਲ ਅਸੀਂ ਤੁਹਾਨੂੰ ਮਿਲਾਣਾ ਹੈ, ਉਸ ਸ਼ਖਸ ਨਾਲ ਮੁਲਾਕਾਤ ਕਰਨ ਜਾਵਾਂਗੇ। ਉਹ ਖੁਦ ਦਲੇਰੀ ਨਾਲ ਕਹਿ ਰਿਹਾ ਕਿ ਮੈਂ ਵੀ ਇਸ ਕਰਪਟ ਸਿਸਟਮ ਦਾ ਕਿਸੇ ਟਾਈਮ ਹਿੱਸਾ ਸੀਗਾ ਤੇ ਹੁਣ ਇੰਨਾ ਕੁ ਤੰਗ ਹੋ ਗਿਆ ਕਿ ਸ਼ਾਇਦ ਲੱਗਦਾ ਵੀ ਯਾਰ ਲੋਕਾਂ ਦੀਆਂ ਗਲੇ ਵੱਢਣ ਵਾਲਾ ਕੰਮ ਹੁੰਦਾ ਜੇਬ ਕੱਟਣਾ ਜਾਂ ਉਹਨਾਂ ਤੋਂ ਰਿਸ਼ਵਤ ਲੈਣੀ। ਗੱਲ ਕਰ ਰਹੇ ਹਾਂ ਮਨਦੀਪ ਸਿੰਘ ਹਨੀ ਦੀ। ਪਟਿਆਲਾ loksabha ਹਲਕਾ ਤੋਂ ਚੋਣ ਵੀ ਲੜ ਰਹੇ ਨੇ। Doctor Balbir Singh, NK Sharma, Preneet Kaur, doctor Dharamvir Gandhi, ਇਹਨਾਂ ਸਾਰਿਆਂ ਨੂੰ ਚੈਲੰਜ ਕੀਤਾ ਹੋਇਆ। ਗੱਲ ਕਰਦੇ ਹਾਂ। ਸੋ ਹਨੀ, ਸ਼ੁਰੂਆਤ ਇੱਥੋਂ ਹੀ ਕਰਾਂਗੇ। ਤੁਸੀਂ ਹੁਣ ਵੀ ਖੁਦ ਟੈਕਸੀ ਉਹ ਚਲਾਉਂਦੇ ਹੋ?
ਹਾਂਜੀ, ਟੈਕਸੀ ਚਲਾਉਂਦੇ ਜੀ।
ਅੱਛਾ ਜੀ, ਤੇ ਇੱਧਰ ਫਿਰ ਕਿੱਦਾਂ ਤੁਸੀਂ ਜੁੜ ਗਏ ਸੀਗੇ mohali ਟਰਾਂਸਪੋਰਟ ਵਿਭਾਗ ਨਾਲ?
mohali ਟਰਾਂਸਪੋਰਟ ਮੈਂ ਦਿੱਲੀ ਤੋਂ ਆਇਆ ਸੀ। ਪਹਿਲਾਂ ਦਿੱਲੀ ਡਰਾਈਵਰੀ ਕਰਦਾ ਸੀ, ਫਿਰ ਅਸੀਂ ਉਰੇ ਆ ਕੇ ਗੱਡੀਆਂ ਪਾਈਆਂ ਆਪਣੀਆਂ ਟੈਕਸੀਆਂ।
ਤੇ ਉਰੇ ਖੜਦੇ ਹੁੰਦੇ ਸੀ 8 ਫੇਸ, ਉੱਥੇ ਗੱਡੀਆਂ ਪਾਸ ਹੁੰਦੀਆਂ ਸੀਗੀਆਂ। ਉਹ ਜਿਹੜੇ ਬੰਦੇ ਤੇ ਆਪਣੇ ਦਿੱਲੀ ਵਾਲੇ, ਉਹਨਾਂ ਨੂੰ ਕਹਿੰਦਾ ਯਾਰ ਤੂੰ 8 ਫੇਸ ਖੜਦਾ, ਸਾਡੀਆਂ ਵੀ ਪਾਸ ਕਰਾ ਦੇ ਕਰ, ਵੀ ਸਾਨੂੰ ਦਿੱਲੀ ਤੋਂ ਗੱਡੀ ਲੈ ਕੇ ਨਹਾਣੀ ਪਏ ਕਰੇ।
ਹੂੰ ਹੂੰ ਵੀ ਤੇਰੀ ਜਾਣ ਪਛਾਣ ਹੁੰਦੀ ਉੱਥੇ ਬੰਦਿਆਂ ਨਾਲ ਤੁਹਾਡੀ।
ਹਾਂਜੀ ਹਾਂਜੀ। ਪਰ ਪਹਿਲਾਂ ਪਹਿਲਾਂ ਤਾਂ ਮੈਂ ਫ੍ਰੀ 'ਚ ਕਰਵਾਉਂਦਾ ਰਿਹਾ ਵੀ ਜਿੰਨੇ ਪੈਸੇ ਲੱਗਦੇ ਆ ਸਰਕਾਰੀ ਰੇਟ। ਫਿਰ ਹੌਲੀ ਹੌਲੀ ਮੈਂ ਸੋਚਿਆ ਚੱਲ ਇਹ ਏਜੰਟਾਂ ਨੂੰ ਦੇਖਿਆ ਵੀ ਇੰਨੇ ਇੰਨੇ ਪੈਸੇ ਕਮਾ ਰਹੇ, ਮੈਂ ਚਲੋ ਆਪਾਂ ਵੀ ਕਰ ਲਈਏ। ਫਿਰ ਅੰਦਰ ਸਿਸਟਮ ਦਾ ਹਿੱਸਾ ਬਣੇ।
ਹੂੰ
ਉਹਨਾਂ ਨੇ ਦੱਸਿਆ ਵੀ ਜੇ ਇੱਦਾਂ ਗੱਡੀ ਪਾਸ ਕਰਾਉਣੀ ਆ ਤਾਂ ਇੰਨੇ ਪੈਸੇ ਲੱਗਣੇ ਆ, ਤਾਂ ਇਹ ਸਿਸਟਮ ਦੇ ਵਿੱਚ।
ਨਹੀਂ, ਇਹ ਤੁਹਾਨੂੰ ਕਿਹਨੇ ਦੱਸਿਆ ਸੀ? ਦਫ਼ਤਰ ਨਹੀਂ ਕਿਸੇ ਮੁਲਾਜ਼ਮ ਨੇ?
ਦਫ਼ਤਰ ਦੇ ਮੁਲਾਜ਼ਮ ਨੇ।
ਅੱਛਾ, ਵੀ ਸਾਡੇ ਨਾਲ ਚੱਲਣਾ ਪਊਗਾ ਕਹਿੰਦਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਕੀ ਹਿਸਾਬ ਕਿਤਾਬ ਹੈ ਫਿਰ? ਸਰਕਾਰੀ ਫੀਸ ਕਿੰਨੀ ਹੁੰਦੀ ਹੈ, ਕਿੰਨਾ ਕੁ ਲੈਂਦੇ ਆ ਉੱਪਰ?
ਸਰਕਾਰੀ ਫੀਸ ਜਿੱਦਾਂ 800 ਦੀ, ਪਹਿਲਾਂ 600 ਦੀ, ਹੁਣ 800 ਹੋ ਗਈ ਆ।
ਕਿਸ ਕਿਸ ਕੰਮ ਦੀ ਸੀਗੀ?
ਜਿੱਦਾਂ ਗੱਡੀ ਪਾਸ ਕਰਦੇ ਤੇ ਪਹਿਲਾਂ ਨਾਨ ਅਟੈਂਡਿੰਗ, ਹੁਣ ਤਾਂ ਚਲੋ ਟੈਬ ਆ ਗਏ ਆ, ਟੈਬ ਆ ਗਏ ਆ, ਟੈਬ ਦੇ ਵਿੱਚ ਵੀ ਕਰੀ ਹੋ ਜਾਂਦੇ ਆ।
ਹੂੰ ਹੂੰ
800 600 ਸਰਕਾਰੀ ਫੀਸ ਦੀ, 1500 2000 ਉੱਪਰ ਲੈ ਲੈਂਦੇ ਜੀ।
ਅੱਛਾ
ਫਿਰ ਏਜੰਟ ਵੀ ਅੱਗੇ 3000 4000 ਲੈਂਦੇ, 5000 ਵੀ ਲੈ ਲੈਂਦੇ।
ਅੱਛਾ, ਤੇ ਜੇ ਨਹੀਂ ਦਊਂਗੇ ਫਿਰ ਕੀ ਹੋਊਗਾ?
ਨਹੀਂ ਦਊਂਗੇ ਫਿਰ ਬੰਦੇ ਨੂੰ ਗੱਡੀ ਲੈ ਕੇ ਆਣੀ ਪੈਂਦੀ ਤੀ ਦਿੱਲੀ ਤੋਂ, ਅਗਲਾ ਕਹਿੰਦਾ ਚਲੋ ਤੇਲ ਕਿਉਂ ਫੂਕਣਾ, ਪੈਸੇ ਦੇ ਦਿੰਦੇ ਆ।
ਹੂੰ
ਐਂ ਵੀ ਗੱਡੀਆਂ ਪਾਸ ਹੋ ਜਾਂਦੀਆਂ, ਕਿਸੇ ਦੀ ਟੁੱਟੀ ਭੰਨੀ ਖੜੀ ਆ, ਚਲੋ ਪੈਸੇ ਲੈ ਪਾਸ ਕਰਤੀ। ਹੁਣ ਵੀ ਕਰੇ ਦਿੰਦੇ, ਟੈਬ ਲੱਗਿਆ ਵਾ ਕਿਸੇ ਦੀ, ਜੇ ਸ਼ੀਸ਼ਾ ਟੁੱਟਿਆ ਵਾ, ਲਾਈਟ ਟੁੱਟੀ ਵੀ ਆ, ਕਰ ਦਿੰਦੇ ਆ ਗੱਡੀ ਪਾਸ ਪੈਸੇ ਪੂਸੇ ਲੈ ਕੇ।
ਹੂੰ ਨਹੀਂ, ਕਿੰਨੀ ਕੁ, ਕਿਉਂਕਿ ਤੁਸੀਂ ਰਹੇ ਹੋ ਆਪ ਪਾਰਟੀ ਨਾਲ ਜੁੜੇ ਰਹੇ ਹੋ ਗਾਂਧੀ ਉਹਨਾਂ ਨਾਲ।
ਮੈਂ ਜੀ ਕੈਂਪੇਨਿੰਗ ਕਰੀ ਦੀ ਅਸੀਂ 2014 ਦੇ ਵਿੱਚ, ਮੈਂ ਮੇਰੇ ਪਿੰਡ ਦਾ ਮੁੰਡਾ ਇੱਕ ਬਜ਼ੁਰਗ ਅਸੀਂ ਨਾਲ ਲਾਇਆ ਤਾ ਆਪਣੇ ਵੀ ਚਲੋ ਅਸੀਂ ਛੋਟੇ ਆ ਹਜੇ, 24-25 ਸਾਲ ਦੀ ਉਮਰ ਸੀ।
ਹੂੰ
ਸਾਨੂੰ ਇਹਨਾਂ ਨੇ 16 ਪਿੰਡ ਦੇ ਤੇ, 16 ਪਿੰਡਾਂ ਵਿੱਚੋਂ ਅਸੀਂ ਕਿਸੇ ਤੇ ਕੋਈ ਪੈਸਾ ਨਹੀਂ ਲਿਆ, ਬਹੁਤ ਮਿਹਨਤ ਕਰੀ।
ਹੂੰ
ਅਸੀਂ 16 ਪਿੰਡਾਂ ਵਿੱਚੋਂ 15 ਪਿੰਡ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਧਰਮਵੀਰ ਗਾਂਧੀ ਨੂੰ MP ਬਣਾਇਆ ਤਾ।
ਅੱਛਾ,
ਉਹ ਤੋਂ 10 ਸਾਲ ਫਿਰ ਮੈਂ ਨਿਊਟਰਲ ਰਿਹਾ, ਕਿਸੇ ਨੂੰ ਵੋਟ ਨਹੀਂ ਪਾਈ।
ਅੱਛਾ, ਵੋਟ ਪਾਣੀ ਉਹ ਬੰਦ ਕਰਤੀ? ਦੋ ਵਾਰੀ ਵੋਟਾਂ ਆਈਆਂ।
ਵੋਟ ਪਾਣੀ ਬੰਦ ਕਰੀ। ਮੈਂ ਪਿਛਲੀ ਵਾਰ ਵੀ ਵਿਧਾਨ ਸਭਾ ਖੜਿਆ ਤਾਂ ਕਾਫੀ ਪਿੰਡਾਂ ਦੇ ਵਿੱਚ ਪੋਸਟਰ ਪੋਸਟਰ ਲਾ ਦਿੱਤੇ ਤੇ ਹੁਣ ਆਪਣੇ ਨਾਲ ਦੇ ਬੰਦੇ ਕਹਿਣ ਲੱਗੇ ਵੀ ਆਪਾਂ ਨੇ ਆਮ ਆਦਮੀ ਪਾਰਟੀ ਨੂੰ ਜਿਤਾਉਣਾ ਏ, ਵੀ ਵੋਟਾਂ ਨਾ ਤੋੜੀ, ਵੋਟਾਂ ਤਾਂ ਅਸੀਂ ਤੈਨੂੰ ਇਹ ਪਾਉਂਗੇ।
ਹੂੰ
ਫਿਰ ਮੈਂ ਬੈਠ ਗਿਆ ਤਾਂ ਮੈਂ ਇਹਨਾਂ ਨੂੰ ਸਪੋਰਟ ਕਰਤੀ ਸੀ ਵੋਟ। ਮੈਂ 10-12 ਸਾਲ ਬਾਅਦ ਵੋਟ ਆਮ ਆਦਮੀ ਪਾਰਟੀ ਨੂੰ ਪਾਈ ਤੀ ਪਿਛਲੀ ਵਾਰ।
ਹੂੰ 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 ਆਮ ਤੌਰ ਤੇ ਆਪਾਂ ਗੱਲ ਕਰੀਏ ਜਿਵੇਂ ਗੱਡੀ
ਇਹਨਾਂ ਦਾ ਸਿਸਟਮ ਤਾਂ ਨਾ ਇਹ ਕਹਿੰਦੇ ਤੇ ਜਿਸ ਟਾਈਮ ਅਸੀਂ ਜੁੜੇ ਤੇ ਵੀ ਹਾਂ ਵਿਚੋਲੀਆ ਸਿਸਟਮ ਖਤਮ ਕਰ ਦੂੰਗੇ, corruption ਠੇਕੇਦਾਰੀ ਸਿਸਟਮ corruption ਖਤਮ ਕਰ ਦੂੰਗੇ। ਅਸੀਂ ਵੀ ਜੁੜ ਗਏ ਵੀ ਚਲੋ ਚੰਗਾ ਕਰ ਰਹੇ ਆ, ਆਪਾਂ ਆ ਜਾਂਦੇ ਇਹਨਾਂ ਦੇ ਨਾਲ।
ਇੱਥੇ ਦੀ ਗੱਲ ਕਰੀਏ DTO ਦਫ਼ਤਰ 'ਚ ਹੋਰ ਕਿੱਦਾਂ ਦਾ ਮਤਲਬ ਹਰ ਕੰਮ ਲਈ ਇਹ ਭ੍ਰਸ਼ਟਾਚਾਰ, ਹਰ ਕੰਮ ਲਈ ਰਿਸ਼ਵਤ ਹੈ, ਕਿੱਦਾਂ?
ਜਿਹੜੇ ਮਰਜ਼ੀ ਕੰਮ ਆ ਲਾ ਲਓ ਜੀ, ਚਾਹੇ ਪਟਵਾਰੀ ਵਾਲਾ ਕੰਮ ਆ, PB 65 ਦੀਆਂ ਗੱਡੀਆਂ ਏ।
ਹੂੰ ਹੂੰ
ਹੁਣ PB 65 ਦੀਆਂ ਗੱਡੀਆਂ ਲੋਕਾਂ ਤੇ ਫਾਈਲਾਂ ਮੰਗਾਉਂਦੇ ਆ, ਜਿਹੜੇ ਏਜੰਟ ਵਗੈਰਾ ਉਹਨਾਂ ਨੇ ਫਾਈਲ ਅਪਲੋਡ ਕਰਨੀ ਆ, ਗੱਡੀ ਦਾ ਨੰਬਰ ਦੱਸ ਦੇਣਾ, ਕੰਮ ਹੋ ਜਾਣਾ।
ਹੂੰ ਹੂੰ
ਉਹ ਇਹਨਾਂ ਨੇ ਮੈਂ ਦੇਖਿਆ ਹੁੰਦਾ ਸਰਕਾਰੀ ਬੱਸਾਂ ਦੇ ਪਿੱਛੇ ਬੋਰਡ ਲਾਏ ਹੋਏ ਹੁੰਦੇ ਆ, ਪੇੜ ਬਚਾਓ, ਪੇੜ ਕਿਸ ਤਰ੍ਹਾਂ ਬਚੂਗੇ? ਜੇ ਆਪਾਂ ਕਾਗਜ਼ ਦੀ ਸਭ ਤੋਂ ਘੱਟ ਵਰਤੋਂ ਕਰੂੰਗੇ ਤਾਂ ਪੇੜ ਬਚੂਗੇ। ਤਾਂ ਕਾਗਜ਼ 'ਚ ਲਵਾ ਲਵਾ ਕੇ ਬੰਦੇ ਨੂੰ ਨਾ ਖੱਜਲ ਖੁਆਰ, ਜਦ ਕਿ ਸਭ ਕੁਝ ਆਨਲਾਈਨ ਆ।
ਫਰਜ਼ ਕਰੋ ਮੇਰੇ ਵਰਗਾ ਬੰਦਾ ਚਲਾ ਜਾਂਦਾ ਜੀ, ਮੈਂ ਗੱਡੀ ਪਾਸ ਕਰਾਣੀ ਹੈ, ਲਾਈਨ 'ਚ ਲੱਗ ਜਾਂਦਾ ਜਾ ਕੇ, ਤਾਂ ਕਿੰਨੀ ਕੁ ਛੇਤੀ ਮੇਰਾ ਕੰਮ ਹੋਊਗਾ? ਰਾਈਟ ਟੂ ਵਰਕ ਜਿਹੜਾ ਐਕਟ ਹੈਗਾ ਵੀ ਤੁਸੀਂ ਇੰਨੇ ਦਿਨਾਂ 'ਚ ਕੰਮ ਕਰ, ਰਾਈਟ ਟੂ ਸਰਵਿਸ ਐਕਟ ਹੈ ਜਿਹੜਾ,
ਭਾਜੀ ਤੁਹਾਨੂੰ ਇਹਨਾਂ ਨੇ ਕੁਛ ਨਹੀਂ, ਇਹਨਾਂ ਨੇ ਤੁਹਾਨੂੰ ਲੋਟੇ ਨਹੀਂ ਆਣ ਦੇਣਾ। ਇਹਨਾਂ ਨੇ ਕਦੇ ਕੋਈ ਨਾ ਕੋਈ ਗਲਤੀ ਕਰਕੇ ਵੀ ਬੰਦੇ ਨੂੰ ਏਜੰਟ ਦੇ ਹੱਥ ਚੜਾਉਂਦੇ ਆ। ਏਜੰਟ ਫਿਰ ਚੀਰ ਫਾੜ ਕਰਦਾ ਪੂਰੀ, ਪੋਸਟਮਾਰਟਮ ਪੂਰਾ ਕਰਦਾ ਜੀ।
ਨਹੀਂ ਮਤਲਬ ਕੀ ਇੰਨਾ ਮਜਬੂਰ ਕਰ ਦਿੰਦੇ ਆ?
ਬਹੁਤ ਮਜਬੂਰ ਕਰਦੇ ਆ ਜੀ, ਬਹੁਤ ਜ਼ਿਆਦਾ।
ਫਰਜ਼ ਕਰੋ ਆਮ ਤੌਰ
ਉਹ ਤੁਸੀਂ ਚਲੇ ਗਏ ਲੈ ਕੇ ਵੀ ਮੇਰੀ ਗੱਡੀ ਹੈ ਯਾਰ, ਸਾਰਾ ਕੁਝ ਲੱਗ ਗਿਆ ਵਾ, ਇਹ ਫੋਟੋ ਲੱਗੀ ਵੀ ਹੈ, ਤੁਹਾਡੀ ਆਧਾਰ ਕਾਰਡ ਨੰਬਰ ਆ, ਤੁਹਾਨੂੰ ਕਹੋਗੇ ਓਰੀਜਨਲ ਆਧਾਰ ਕਾਰਡ ਦਿਖਾ। ਐਦਾਂ ਦਾ ਸਿਸਟਮ।
ਉਹਨੂੰ ਜੇ ਜੇਬ 'ਚ ਹੋਇਆ ਤਾਂ ਠੀਕ ਹੈ, ਨਹੀਂ ਇਹ ਘਰ ਚੱਲ ਜਾ, ਇੰਨੀ ਗੱਲ ਪਿੱਛੇ।
ਨਹੀਂ ਵਾਪਸ ਵਾਪਸ। ਹਾਂਜੀ ਹਾਂਜੀ।
ਅੱਛਾ, ਨਹੀਂ ਆਪਣਾ ਤੇ ਇਹ ਜਿਹੜੇ ਅਫਸਰ ਉੱਪਰ ਬੈਠੇ ਆ, RTA ਹੁੰਦਾ, ਮੋਟਰ ਵਹੀਕਲ ਇੰਸਪੈਕਟਰ ਹੁੰਦਾ, MVI ਹੁੰਦਾ, SO ਹੁੰਦਾ, ਇਹਨਾਂ ਦੇ ਧਿਆਨ 'ਚ ਨਹੀਂ ਹੁੰਦਾ ਫਿਰ ਇਹ ਥੱਲੇ ਕੀ ਚੱਲ ਰਿਹਾ?
ਭਾਜੀ, ਸਾਰਿਆਂ ਦੇ ਸਭ ਧਿਆਨ ਮਾ, ਸਭ ਨੂੰ ਪੈਸਾ ਜਾਂਦਾ ਏ, ਉੱਪਰ ਤੱਕ ਜਾਂਦਾ, ਕਮਿਸ਼ਨਰ ਤੱਕ ਪੈਸਾ,
ਜਿਹੜਾ ਸਟੇਟ ਦਾ ਹੁੰਦਾ।
ਸਟੇਟ ਦਾ ਕਮਿਸ਼ਨਰ। ਪੂਰੇ ਚੰਡੀਗੜ੍ਹ ਦੇ ਭ੍ਰਿਸ਼ਟ ਜਿਹੜੇ corruption Punjab ਦੇ ਵਿੱਚ ਚਲਾ ਰਹੇ ਆ, ਉਹ ਚੰਡੀਗੜ੍ਹ ਦੇ ਵਿੱਚ ਬੈਠੇ, ਚੰਡੀਗੜ੍ਹ mohali ਦੇ ਵਿੱਚ ਬੈਠੇ ਸਾਰੇ।
ਤੇ ਸਰਕਾਰ ਤਾਂ ਐਕਸ਼ਨ ਲੈ ਰਹੀ ਹੈ ਪੂਰਾ।
ਕੋਈ ਐਕਸ਼ਨ ਨਹੀਂ ਲੈ ਰਹੀ ਜੀ ਸਾਰੇ।
ਕਿਉਂ ਤੁਸੀਂ ਅਖਬਾਰਾਂ ਤੁਸੀਂ ਨਹੀਂ ਪੜ੍ਹਦੇ, ਅਖਬਾਰਾਂ ਨਹੀਂ ਪੜ੍ਹਦੇ, ਟੀਵੀ ਚੈਨਲ ਨਹੀਂ ਦੇਖਦੇ, ਸੋਸ਼ਲ ਮੀਡੀਆ ਰੋਜ਼ ਆਉਂਦਾ।
ਉਹ ਸਿਸਟਮ ਦਾ ਹੁਣ ਸਿਸਟਮ ਬਦਲਣ ਆਏ ਦੇ ਸਿਸਟਮ ਦਾ ਖੁਦ ਉਹ ਭਾਜੀ ਕੁਛ ਨਹੀਂ, ਕੁਛ ਨਹੀਂ, ਸਭ ਉਸ ਤਰ੍ਹਾਂ ਹੀ ਚੱਲ ਰਿਹਾ। ਬਸ ਜਿਹੜਾ ਇਹਨਾਂ ਦੇ ਨਾਲ ਖੜ ਗਿਆ ਤਾਂ ਉਹਨੂੰ ਤਰੱਕੀ ਦੇਤੀ, ਜਿਹੜਾ ਇਹਨਾਂ ਦੇ ਉਹਨਾਂ ਦਾ ਕੋਈ ਕੇਸ ਕੂਸ ਪਾ ਕੇ ਕਿਸੇ ਨੂੰ ਸਸਪੈਂਡ ਕਰਾ ਦਿਆ, ਕਿਸੇ ਨੂੰ ਕੁਛ ਕਰਵਾ ਤਿਆ, ਐਂ ਚੱਲ ਰਿਹਾ ਕੰਮ। ਇਮਾਨਦਾਰ ਬੰਦੇ ਨੂੰ ਤਾਂ ਸਸਪੈਂਡ ਹੀ ਹੁੰਦੇ।
ਅੱਛਾ, ਆਮ ਤੌਰ ਤੇ ਫਰਜ਼ ਕਰੋ ਕੋਈ ਬੰਦਾ ਹੈ ਕਹਿੰਦਾ ਯਾਰ ਮੈਂ ਟੈਕਸੀ ਪਾ ਕੇ ਆਪਣਾ
ਕੋਈ ਤੁਸੀਂ ਅੰਦਰ ਜਾ ਕੇ ਦੇਖ ਲਓ, ਸਰਕਾਰੀ ਅਫਸਰ ਤੁਹਾਨੂੰ ਸੀਟ ਤੇ ਨਹੀਂ ਮਿਲੇਗਾ। ਉਹ ਪ੍ਰਾਈਵੇਟ ਵਾਲੇ ਆ, ਜਿਹੜੇ ਠੇਕੇਦਾਰੀ ਸਿਸਟਮ ਵਾਲੇ ਆ, ਉਹੀ ਆ।
ਏਜੰਟ ਬੈਠੇ ਹੋਣਗੇ,
ਏਜੰਟ ਅੰਦਰ ਹੀ ਬੈਠੇ ਆ ਟੀਨਾਂ ਦੇ ਹੇਠਾਂ,
ਭਾਵੇਂ ਛੁੱਟੀ ਹੋਵੇ ਸ਼ਨੀ ਐਤਵਾਰ ਦੀ ਹੈ।
ਆ ਜਾਂਦੇ ਆ।
ਅੱਛਾ, ਕੰਮ ਚੱਲੀ ਜਾਂਦਾ। ਜਿੱਦਾਂ ਹੁਣ ਇਹ PB01 ਹੈ, ਮੇਰੇ ਵਰਗਾ ਬੰਦਾ ਸੋਚਦਾ ਚੱਲ ਯਾਰ ਮੈਂ ਟੈਕਸੀ ਲਵਾਂ ਇੱਕ ਕਿਸ਼ਤਾਂ ਤੇ ਲੋਨ ਤੇ ਲੈ ਕੇ ਤੇ ਮੈਂ ਆਪਣਾ ਕੰਮ ਕਰ ਲਾਂ, ਉਹ ਕਿੰਨਾ ਕੁ ਟੈਕਸ ਕਿੰਨਾ ਕੁ ਹੁੰਦਾ ਨਵੀਂ ਦਾ ਤੇ ਦੇਣਾ ਕਿੰਨਾ ਕੁ ਪੈਂਦਾ ਕੰਮ ਕਰਾਉਣ ਲਈ?
ਭਾਜੀ ਸਾਰੀਆਂ ਸਰਕਾਰੀ ਫੀਸਾਂ ਪਰਮਟ ਪੁਰਮਟ ਲਾ ਕੇ 10,000 ਰੁਪਇਆ ਹੁੰਦਾ।
ਅੰਦਾਜ਼ਾ
ਏਜੰਟ ਆਪਣੀ ਮਰਜ਼ੀ ਨਾਲ 18,000 ਲੈ ਲੈਂਦੇ, 20,000 ਵੀ ਏਜੰਟ ਵੀ ਲਊਂਗੇ ਉਹ, ਕਿਉਂਕਿ 5-6,000 ਰੁਪਇਆ ਤਾਂ ਅੰਦਰ ਹੀ ਚਲੇ ਜਾਂਦਾ ਏ। ਏਜੰਟ ਦੇ ਪੱਲੇ ਤਾਂ ਉਹ ਭੂੰਗ ਝੂੰਗੇ ਬਚਦੀ ਆ।
ਹੁਣਗਾ ਹੀ ਬਚਦਾ ਹੈ 2-3 ਹਜ਼ਾਰ।
ਹਾਂਜੀ, 2-3 ਵੀ ਨਹੀਂ ਪੱਲੇ ਪੈਂਦਾ। ਮੰਨ ਲਓ ਇੱਕ ਮੇਰੇ ਪਾਸ ਫਾਈਲ ਆ ਗਈ, ਹੁਣ ਮੈਂ ਪਿੰਡੋਂ ਆਂਦਾ 20 ਕਿਲੋਮੀਟਰ ਤੇ, ਗੱਡੀ ਦਾ ਤੇਲ ਦਾ ਖਰਚਾ, ਟਾਇਰ ਘਸਾਈ ਵੀ ਪੱਲੇ ਨਹੀਂ ਪੈਂਦੀ ਕਈ ਵਾਰ।
ਨਹੀਂ ਤੇ ਫਿਰ ਉਹ ਦਾਅਵੇ ਕਿੱਥੇ ਨੇ ਸਰਕਾਰ ਦੇ ਵੀ ਇਹ corruption ਖਤਮ ਹੋ ਚੁੱਕੀ ਹੈ?
ਖੋਖਲੇ ਦਾਅਵੇ ਆ ਜੀ ਸਾਰੇ।
ਹੁਣ ਜੁੜੇ ਹੋਏ ਹੁਣ ਆਮ ਆਦਮੀ ਪਾਰਟੀ ਨਾਲ ਤਾਂ?
ਨਹੀਂ ਨਹੀਂ, ਆਮ ਆਦਮੀ ਪਾਰਟੀ ਦੇ ਨਾਲ ਬਿਲਕੁਲ ਵੀ ਨਹੀਂ ਹੈਗੇ।
ਹਾਂ,
ਤੁਸੀਂ ਦੇਖੋ ਛੱਡਤੀ ਦੇਖ ਕੇ ਵੀ ਹੈ ਨਹੀਂ, ਇਹਨਾਂ ਦਾ ਸਿਸਟਮ ਠੀਕ ਨਹੀਂ ਹੈਗਾ।
ਕਿਉਂ ਛੱਡੀ ਕਿਉਂ
ਇਹ ਸਿਸਟਮ ਬਦਲਣ ਆਏ ਤੇ ਖੁਦ ਸਿਸਟਮ ਦਾ ਹਿੱਸਾ ਬਣ ਗਏ।
ਨਹੀਂ ਮੰਨਦੇ ਤੁਸੀਂ? 2 ਸਾਲ 'ਚ 43,000 ਨੌਕਰੀ ਦਿੱਤੀ ਹੈ।
ਉਹ ਕਿਹੜੀ ਨੌਕਰੀ ਦਈ ਹੈ ਯਾਰ ਉਰੇ? ਜਿਹੜੇ ਸਾਰੇ ਪ੍ਰਾਈਵੇਟ ਵਾਲੇ ਆ ਜਿਹੜੇ corruption ਕਰ ਰਹੇ ਆ, 5000, 6000, 12,000, 22,000 ਤੱਕ, ਉਹ ਕਿੱਥੇ ਪੱਕੇ ਕਰਤੇ? ਕਿਹੜੇ ਪੱਕੇ ਕਰਤੇ? ਮੈਂ ਤਾਂ ਦੇਖਿਆ ਨਹੀਂ ਉਰੇ ਕੋਈ।
ਚੰਡੀਗੜ੍ਹ ਮਿਊਨਿਸਪਲ ਭਵਨ ਹੈ,
ਮੈਂ ਉਰੇ ਕੰਪਲੈਕਸ ਦੇ ਵਿੱਚ 5 ਸਾਲ ਤੋਂ ਆ ਰਿਹਾ, 2018 ਤੋਂ, ਕਿਹੜਾ ਪੱਕਾ ਕਰਿਆ ਉਰੇ? ਉਹ ਸਾਰੇ ਉਹੀ ਪ੍ਰਾਈਵੇਟ ਆ, ਠੇਕੇ ਤੇ ਆ।
ਠੇਕੇ ਤੇ ਹੀ ਹੈ।
ਨਹੀਂ, ਪਰ ਮੁੱਖ ਮੰਤਰੀ ਉੱਥੇ ਮਿਊਨਿਸਪਲ ਭਵਨ ਚੰਡੀਗੜ੍ਹ 35 ਸੈਕਟਰ ਰੋਜ਼ ਨੌਕਰੀਆਂ ਨਿਯੁਕਤੀ ਪੱਤਰ ਵੰਡਦੇ ਆ ਲਿਆ ਕੇ, ਹਜ਼ਾਰਾਂ ਬੰਦਾ ਆਉਂਦਾ ਉੱਥੇ।
ਪਤਾ ਨਹੀਂ ਜੀ ਕਿਹਨੂੰ ਵੰਡਦੇ ਆ, ਮੈਂ ਤਾਂ ਸਾਡੇ ਪਿੰਡ ਵੀ ਨਹੀਂ ਹੋਇਆ। ਹਾਂ, ਇੱਕ ਮੁੰਡੇ ਨੂੰ ਪੁਲਿਸ ਦੀ ਨੌਕਰੀ ਜ਼ਰੂਰ ਮਿਲੀ ਆ।
ਅੱਛਾ, ਕੋਈ ਨੂੰ ਸੁੱਖ ਦੀ ਮਿਲੀ ਹੈ ਕਿ ਕੋਈ ਬਜ਼ੁਰਗ ਪੂਰਾ ਹੋ ਗਿਆ ਸੀ ਤਾਂ ਮਿਲੀ, ਉਹ ਚੱਕਰ ਤਾਂ ਨਹੀਂ ਹੋਇਆ?
ਨਹੀਂ, ਸੁੱਖ ਦੀ ਮਿਲੀ।
ਅੱਛਾ, ਇੱਕ ਮਿਲ ਗਈ ਹੈ। ਫਿਰ ਤੁਸੀਂ ਮੰਨਦੇ ਹੋ ਸਰਕਾਰ ਕੰਮ ਕਰ ਰਹੀ ਹੈ ਕਿ ਨਹੀਂ?
ਇੱਕ ਮਿਲੀ। ਉਹ ਸਰਕਾਰ ਨੌਕਰੀਆਂ 40,000 ਤਾਂ ਨੌਕਰੀ ਉਹ ਚੰਨੀ ਸਾਹਿਬ ਸਾਈਨ ਕਰਕੇ ਗਏ ਤੇ ਇਹ ਬੰਦੇ ਰੱਖਣੇ ਆ।
ਹਾਂ ਹਾਂ ਹਾਂ।
ਉਹ ਤਾਂ ਸਾਈਨ ਕਰਕੇ ਗਏ ਤੇ ਵੀ 40,000 ਬੰਦੇ ਰੱਖਣੇ ਆ।
ਅੱਛਾ, ਇਹਨਾਂ ਨੇ ਮਤਲਬ ਆਪਣੇ ਵੱਲੋਂ ਕੁਝ ਨਹੀਂ ਕਰਿਆ, ਕੀ ਲੱਗਦਾ ਤੁਹਾਨੂੰ?
ਵੀ ਮੈਨੂੰ ਨਹੀਂ ਲੱਗਦਾ ਕੁਝ ਵੀ ਕਰਿਆ। ਹਾਂ, ਬਿਜਲੀ ਫ੍ਰੀ ਜ਼ਰੂਰ ਕਰੀ ਹੈ ਲੋਕਾਂ ਦੀ।
ਤੇ ਉਹਦਾ ਥੋੜਾ ਫਾਇਦਾ ਫਿਰ।
ਫਾਇਦਾ ਤਾਂ ਹੈਗਾ ਹੈ ਜੀ, ਪਰ ਉਹ ਹੁਣ ਦੇਖੋ ਸਿਸਟਮ ਬਿਜਲੀ ਫ੍ਰੀ ਕਰਤੀ, ਉਹ ਘਾਟੇ 'ਚ ਜਾ ਰਹੇ ਆ।
ਉਹ ਤਾਂ ਚਲੋ ਸਰਕਾਰਾਂ ਦੇ ਕੰਮ ਹੈਗੇ, ਆਪੇ ਨਿਬੇੜ ਲੈਣਗੇ, ਭਾਵੇਂ ਭਾਵੇਂ ਕਰਜ਼ੇ ਹੀ ਲੈਣੇ ਪੈਣ।
ਉਹ ਇਹਨਾਂ ਨੇ ਫਿਰ ਪ੍ਰਾਈਵੇਟ ਕਰਜ਼ੇ ਨਹੀਂ, ਇਹ ਪ੍ਰਾਈਵੇਟ ਜਾਊਗਾ ਜੀ ਆਉਣੇ ਵਾਲੇ ਟਾਈਮ ਮਾ। ਉਹ ਚਿੱਪ ਵਾਲੇ ਮੀਟਰ ਲੱਗੂਗੇ।
ਅੱਛਾ
ਮੈਂ ਕਿਹਾ ਤਾਂ ਨਾ ਵੀ ਸਾਡੇ ਪਿੰਡ ਆਏ ਤੇ ਮੈਂ ਪਿੰਡ ਦੇ ਲੋਕਾਂ ਨੂੰ ਕਿਹਾ ਵੀ ਜਿੱਦਣ ਆਏ ਤੇ ਵੀ ਚਿੱਪ ਵਾਲੇ ਮੀਟਰ ਨਹੀਂ ਲੱਗਣੇ ਚਾਹੀਦੇ, ਜਿੱਦਣ ਲੱਗੂਗੇ ਭੰਨ ਕੇ ਮੇਰਾ ਨਾਮ ਲਾਤਿਓ, ਮੈਂ ਭੰਨੇ ਆ।
ਅੱਛਾ। ਨਹੀਂ ਤੇ ਫਿਰ ਜਿੱਦਾਂ ਤੁਸੀਂ ਦੱਸ ਰਹੇ ਹੋ ਵੀ corruption ਚੰਡੀਗੜ੍ਹ mohali 'ਚ ਬੈਠੇ ਅਫਸਰ ਕਰ ਰਹੇ ਨੇ, ਤੇ ਉੱਪਰ ਫਿਰ ਸਰਕਾਰਾਂ ਨੇ, ਮੰਤਰੀ ਨੇ, ਹੋਰ ਬੜੇ ਅਫਸਰ ਨੇ, IAS IP।
ਸਾਰੇ ਆ ਜੀ ਬੜੇ ਬੜੇ ਲੀਡਰ ਆ ਜਿਹੜੇ ਬੜੇ ਬੜੇ ਜਿਨ੍ਹਾਂ ਦੇ ਜਿਹੜੇ ਇਹ ਰਾਜਨੀਤਿਕ ਦੇ ਵਿੱਚ ਆਏ ਵੇ ਆ, ਉਹਨਾਂ ਦੇ ਵੀ ਬੜੀ ਬੜੀਆਂ ਕੰਸਟਰਕਸ਼ਨ ਫਰਮਾਂ ਹੈ, ਉਹਨਾਂ ਦੀਆਂ ਜੇਸੀਬੀਆਂ ਜੋਸੀਬੀਆਂ ਪਾਸ ਹੋ ਜਾਂਦੀਆਂ ਹੋਣੀਆਂ, ਬੱਸਾਂ ਬੁੱਸਾਂ ਉਹਨਾਂ ਨੂੰ ਸਮਝਦੇ ਆ ਤੁਸੀਂ।
ਹੂੰ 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 corruption ਦਿਖਦੀ ਨਹੀਂ ਉਹਨਾਂ ਨੂੰ ਹੈ
ਉਹਨਾਂ ਨੂੰ ਕਿਆ ਦਿਖਣੀ ਆ, ਉਹਨਾਂ ਦੇ ਕੰਮ ਹੋ ਰਹੇ ਆ।
ਜੀ। ਕਿੰਨਾ ਕੁ ਤੁਸੀਂ ਸਹਿਮਤ ਹੋ ਹਨੀ ਦੀ ਗੱਲਾਂ ਨਾਲ? ਕਿੰਨਾ ਕੁ ਜਿਹੜਾ ਆਪਣਾ ਹੈਗਾ ਜਿਹੜਾ ਭ੍ਰਸ਼ਟਾਚਾਰ ਇੱਥੇ ਹੈਗਾ?
ਤੁਸੀਂ ਖੁਦ ਜਾ ਕੇ ਗਰਾਊਂਡ 'ਤੇ ਚੈੱਕ ਕਰੋ ਨਾ, ਬਹੁਤ ਜ਼ਿਆਦਾ।
ਤੁਸੀਂ ਗਰਾਊਂਡ ਤੇ ਚੈੱਕ ਕਰ ਲਿਓ ਭਾਜੀ, ਤੁਸੀਂ ਲਾਇਸੈਂਸ ਬਣਵਾਉਣਾ ਨਾ,
ਅੱਛਾ, ਹਾਂ,
ਲਾਇਸੈਂਸ ਬਣਾਉਣਾ ਤਾਂ ਲਾਈਨਾਂ 'ਚ, ਅਤੇ ਆਪਾਂ ਗੱਡੀ ਪਾਸ ਕਰਵਾਉਣੀ ਹੈ, ਮਤਲਬ ਤੁਹਾਨੂੰ ਨਾ ਇੱਦਾਂ ਰੱਖਣਾ ਉਲਝਾ ਕੇ ਵੀ ਤੁਸੀਂ ਖੱਜਲ ਖੁਆਰ ਹੋ ਕੇ ਏਜੰਟ ਕੋਲ ਚਲੋ।
ਅੱਛਾ, ਹੂੰ,
ਜਿਹੜੀ ਆਮ ਫੀਸ ਹੈ, ਕੋਈ ਲੋਕਲ ਪਰਮਿਟ ਪੈਂਦਾ ਜਾਂ PV 01 permit ਪੈਂਦਾ, ਉਹ ਮੈਂ ਕਰਵਾਇਆ ਸੀ 2019 ਦੇ ਵਿੱਚ। ਮੇਰਾ ਖੁਦ ਧੱਕੇ ਖਾ ਕੇ 2-3 ਮਹੀਨੇ ਬਾਅਦ RC ਆਈ ਹੈ ਅਤੇ ਏਜੰਟ ਮੰਗ ਰਹੇ ਸੀ 19,000।
ਅੱਛਾ। ਕੰਮ ਕਿੰਨੇ ਚ ਹੋਇਆ?
ਕੰਮ ਮੈਂ ਖੁਦ ਆਪਣਾ ਗੱਲ 9,000 ਰੁਪਏ ਕੰਮ ਹੋਇਆ, ਬਾਕੀ 18,000 ਮੰਗਦੇ।
ਅੱਛਾ, ਉਹ ਮੰਗ ਰਹੇ ਸੀ
ਹਾਂਜੀ, ਅੱਜ ਐ ਨਹੀਂ ਕਹਿ ਸਕਦੇ।
ਮੰਨ ਲਓ ਜੇ ਇੱਕ ਟੈਕਸੀ ਡਰਾਈਵਰ ਆ, ਉਹਨੇ ਕੰਮ ਸ਼ੁਰੂ ਕਰਿਆ, ਗੱਡੀ ਦੀ ਡਾਊਨ ਪੇਮੈਂਟ ਕਰਕੇ ਇੱਧਰ ਉੱਧਰ ਤੇ ਫਕੜ ਕੇ ਕੋਈ ਕਿੱਤਾ ਸ਼ੁਰੂ ਕਰਿਆ, ਠੀਕ ਹੈ ਨਾ ਜੀ, ਤਾਂ ਉਹ ਕਿੱਤਾ ਸ਼ੁਰੂ ਕਰਿਆ, ਉਹ 2-3 ਮਹੀਨੇ ਉਹਨਾਂ ਨੂੰ ਪੇਪਰ ਵਰਕ ਨਹੀਂ ਹੋਣਾ।
ਕਨਾੜੀ, ਹਾਂ। ਹੂੰ
ਪੇਪਰ ਵਰਕ ਤੋਂ ਬਿਨਾਂ ਜਿਹੜੀਆਂ ਲੋਕਲ ਕੰਪਨੀਆਂ ਚੱਲਦੀਆਂ ਉਹ ਉਬਰੇ ਗੱਡੀ ਨਹੀਂ ਲਾਉਂਦੀਆਂ।
ਹੂੰ
ਤਾਂ ਉਹ 2-3 ਮਹੀਨੇ ਦੇ ਵਿੱਚ ਜੇ ਇੱਕ ਦੋ ਕਿਸ਼ਤ ਟੁੱਟ ਗਈ, ਬਿਜ਼ਨਸ ਸ਼ੁਰੂ ਹੋਣ ਤੋਂ ਪਹਿਲਾਂ ਹੀ ਖਤਮ ਹੋ ਜਾਂਦਾ, ਉਹ ਬੰਦਾ ਰਲੇ ਨਹੀਂ ਪਾਉਂਦਾ।
ਹੂੰ
ਮੇਰੀ ਬੇਨਤੀ ਹੈ, ਜੇ ਕਰ ਸਕਦੀ ਹੈ ਭਗਵੰਤ ਮਾਨ ਸਰਕਾਰ, ਜਿਹੜੀਆਂ ਟੈਕਸੀ ਗੱਡੀਆਂ PB01 ਇਹ ਏਜੰਸੀ ਤੋਂ ਨੰਬਰ ਲਗਾ ਕੇ ਨਿਕਲਣ
ਹੂੰ ਅੱਛਾ, ਉਹਦੇ ਨਾਲ ਕੀ ਹੋ?
ਤੇ ਪਰਮਿਟ ਹੋਰ ਜ਼ਿਲ੍ਹਿਆਂ ਦੇ ਪਰਮਿਟ ਆ ਜਿਹੜੇ, ਉਹ ਚਾਹੇ ਹਿਮਾਚਲ ਹੋ ਗਿਆ, ਦਿੱਲੀ ਹੋ ਗਿਆ, ਹਰਿਆਣਾ ਹੋ ਗਿਆ, ਉਹ 500 ਰੁਪਏ ਫੀਸ ਭਰੋ, ਆਨਲਾਈਨ ਪ੍ਰਿੰਟ ਕੱਢ ਲਓ।
ਹੂੰ ਹੂੰ
ਇੱਥੇ ਕਿਉਂ ਨਹੀਂ ਹੈ ਪੰਜਾਬ ਦੇ ਵਿੱਚ?
ਤੇ ਹੋਰ ਜੇ ਬੰਦਾ ਫਰਜ਼ ਕਰੋ ਕੋਈ ਪਟਿਆਲੇ ਜ਼ਿਲ੍ਹੇ ਦਾ ਜਾਂ ਪਠਾਨਕੋਟ ਦਾ, ਉਹਨੇ ਕੋਈ mohali ਗੱਡੀ ਟਰਾਂਸਫਰ ਕਰਾਣੀ ਹੋਵੇ, ਉਹ ਕਿੱਦਾਂ ਦਾ ਸਿਸਟਮ ਹੈ?
ਏਜੰਟ ਹਰੇਕ ਪਾਸੇ ਫੈਲੇ ਵੇ ਆ ਜੀ, PB01 ਦਾ ਕੰਮ ਕਰਾਉਂਦੇ ਆ ਜਲੰਧਰ ਵਾਲੇ, ਉਹ ਸਗੋਂ ਜ਼ਿਆਦਾ ਲੁੱਟਦੇ ਆ। ਉਹ 25, ਜਿਸ ਤਰ੍ਹਾਂ 9000 ਫੀਸ ਕਿਹਾ ਏ, ਉਹ 25,000 ਵੀ ਮੰਗ ਲੈਂਦੇ ਆ, 30,000 ਵੀ ਮੰਗ ਲੈਂਦੇ ਆ। ਉਹ ਦੇਣਾ ਪੈਂਦਾ ਲੋਕਾਂ ਨੂੰ ਵੀ ਕਿਹੜਾ ਖੱਜਲ ਖਵਾਰ ਹੁੰਦਾ। ਉਰੇ ਆਊਗਾ 25-30 ਹਜ਼ਾਰ ਦਾ ਉਹਨਾਂ ਦਾ, ਮੈਨੂੰ ਲੱਗਦਾ ਜੇ ਕੋਈ ਵਿਚਾਰਾ ਗੱਡੀ ਲੈ ਕੇ ਆਉਂਦਾ ਏ, ਤੇਲ ਪਾਣੀ ਮੈਂ ਖਰਚ ਹੋ ਜਾਂਦਾ, 3-3 4-4 ਮਹੀਨੇ ਲੱਗ ਜਾਂਦੇ ਆ।
ਤੇ ਕੋਈ ਹੈ ਜੀ ਇਹ ਕੰਮ ਵੀ ਹੈਗਾ ਜਿਹਦੀ ਕੋਈ ਫੀਸ ਨਹੀਂ ਹੈ, ਉਸ ਚੀਜ਼ ਦੇ ਵੀ ਪੈਸੇ ਲੈਂਦੇ ਏਜੰਟ?
ਹਾਂਜੀ, ਇੱਕ NOC ਹੁੰਦੀ ਆ, ਜਿਸ ਤਰ੍ਹਾਂ ਆਪਾਂ ਗੱਡੀ ਨਾ ਕਮਰਸ਼ੀਅਲ ਤੋਂ ਪ੍ਰਾਈਵੇਟ ਕਰਾਣੀ ਆ, NOC zero ਹੁੰਦੀ ਆ ਉਹਦੀ ਫੀਸ। ਅੰਦਰ ਇਹਨਾਂ ਦੇ ਰੇਟ ਫਿਕਸ ਆ ਏਜੰਟਾਂ ਤੋਂ 1500। 2000।
ਸਰਕਾਰੀ ਕੋਈ ਫੀਸ ਨਹੀਂ ਹੈ ਉਹਦੀ?
ਸਰਕਾਰੀ ਕੋਈ ਫੀਸ ਨਹੀਂ ਹੈ ਜੀ।
ਕਮਰਸ਼ੀਅਲ ਤੋਂ ਨਾਨ ਕਮਰਸ਼ੀਅਲ ਕਰਨੀ ਆਪਾਂ, ਹਾਂ, ਕੋਈ ਫੀਸ ਨਹੀਂ ਹੈ।
ਹਾਂਜੀ, ਕੋਈ ਫੀਸ ਨਹੀਂ NOC ਦੀ।
ਤੇ ਏਜੰਟ?
ਏਜੰਟ ਫਿਰ ਏਜੰਟ ਵੀ ਕਰਦੇ ਆ ਚੀਰ ਫਾੜ, 4000 ਲੈ ਲਿਆ, 5000 ਲੈ ਲਿਆ, ਕਿਸੇ ਨੇ 3000 ਲੈ ਲਿਆ, ਆਪਣਾ ਆਪਣਾ ਹਿਸਾਬ ਕਿਤਾਬ ਆ ਸਾਰਿਆਂ ਦਾ।
ਅੱਛਾ, ਇੱਕ ਜਦੋਂ ਏਜੰਟ ਪੈਸੇ ਲੈ ਲੈਂਦਾ, ਵਿਚੋਲਾ ਆ ਜਾਂਦਾ, ਉਹ ਕੰਮ ਇਮਾਨਦਾਰੀ ਨਾਲ ਹੈ? ਉਹ 'ਚ ਕੋਈ ਖੱਜਲ ਖੁਆਰੀ ਨਹੀਂ?
ਖੱਜਲ ਖੁਆਰੀ ਹੈ ਜੀ।
ਨਹੀਂ, ਉਹਦੇ 'ਚ ਹੈਗੀ ਹੈ, ਜਦੋਂ ਪੈਸੇ ਦੇਤੇ ਫਿਰ ਤੁਹਾਨੂੰ ਕਾਗਜ਼ ਬਣ,
ਇੱਥੇ ਤਾਂ ਬਸ ਨਾ ਹੀ ਬੁਲਾਵੇ ਯਾਰ, ਇਹ ਕੰਮ ਤਾਂ ਮੁਸ਼ਕਿਲ ਹੈ ਬਹੁਤ।
ਅੱਛਾ,
ਹਾਂਜੀ, ਬੰਦਾ ਕਹਿੰਦਾ ਯਾਰ ਜਿੱਥੇ 9000 ਲੱਗ ਰਿਹਾ, 3 ਮਹੀਨੇ ਧੱਕੇ ਖਾਣ ਨਾਲੋਂ 18,000 ਦੇ ਦਿਓ। ਕਰਦੇ ਬੰਦਾ ਫੋਨ ਹੀ ਕਰਦਾ ਵੀ ਤੇਰੀ RC ਆ ਗਈ, ਲੈ ਜਾ।
ਫਿਰ ਭਾਵੇਂ ਤੁਹਾਡੇ ਕਾਗਜ਼ ਵੀ ਪੂਰੇ ਨਾ ਹੋਣ।
ਹਾਂ, ਸਭ ਪੈਸਾ ਦੋ, ਸਭ ਕੁਛ ਚੱਲਦਾ ਜੀ।
ਅੱਛਾ, ਫਿਰ ਕਾਗਜ਼ ਵੀ ਲਾਉਣ ਦੀ ਲੋੜ ਨਹੀਂ।
ਹਾਂਜੀ ਹਾਂ, ਕੁਛ ਵੀ ਲੈਣ ਦੀ ਲੋੜ ਨਹੀਂ।
ਤੇ ਤੁਸੀਂ ਹੁਣ ਇੱਕ ਟੈਕਸੀ ਡਰਾਈਵਰ ਹੈ, ਉਹ ਬੰਦਾ ਇਹੋ ਜਿਹਾ ਹੁੰਦਾ ਜਿਹਨੇ ਰੋਜ਼ ਖਾਣਾ, ਸਵੇਰੇ ਕਮਾਉਣਾ, ਸ਼ਾਮ ਨੂੰ ਖਾ ਲੈਣਾ, ਘਰ ਦੇ ਚੱਕਰ ਹੀ ਨਹੀਂ ਉਹਨੂੰ ਪੂਰੇ ਪੈਂਦੇ, ਤੇ ਤੁਸੀਂ ਕਹਿੰਦੇ ਹੋ ਮੈਂ ਚੋਣ ਲੜਾਂ loksabha, ਇਹ ਕਿੱਦਾਂ ਵਿਚਾਰਧਾਰਾ ਆ?
ਬਿਲਕੁਲ ਜੀ। ਬਸ ਜੀ ਔਖਾ ਸੌਖਾ ਕਰ ਲਿਆ। ਮੈਂ ਤਾਂ ਮਨਾ ਕਰ ਰਿਹਾ ਤਾਂ ਬੰਦਿਆਂ ਨੂੰ, ਪਾਰਟੀ ਵਾਲਿਆਂ ਨੂੰ ਵੀ loksabha ਮੇਰੇ ਹੱਥ ਬੰਨੇ, ਮੈਂ ਵਿਧਾਨ ਸਭਾ ਦੇਖ ਲੂੰਗਾ। ਪਰ ਉਹ ਪਾਰਟੀ ਨੇ ਕਿਹਾ ਵੀ ਚਲੋ ਲੜ ਲਓ, ਸਾਡੀ ਪਾਰਟੀ ਵੀ ਇਹੀ ਜਿਹੀ ਉਹ ਆ, ਫੰਡ ਫੁੰਡ ਕੋਈ ਹੈ ਨਹੀਂ, ਆਪਣੇ ਪੱਲੇ ਤੇ ਉਹ ਮੰਗ ਮੁੰਗ ਕੇ ਰਿਸ਼ਤੇਦਾਰਾਂ ਤੋਂ, ਆਪਣੇ ਭੈਣ ਭਰਾਵਾਂ ਤੋਂ, ਯਾਰ ਦੋਸਤਾਂ ਤੋਂ ਚੋਣ ਲੜ ਰਹੇ।
ਪਿੰਡ ਵਾਲੇ ਕੀ ਕਹਿੰਦੇ? ਪਿੰਡ ਵਾਲੇ ਨਾਲ ਨੇ?
ਪਿੰਡ ਵਾਲੇ ਨਾਲ ਆ ਜੀ, ਵੱਧ ਤੇ ਵੱਧ ਬੰਦੇ ਨਾਲ ਆ।
ਅੱਛਾ, ਤੇ ਕੀ ਕਹਿੰਦੇ ਹੋ ਫਿਰ ਐਤਕੀ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਮੈਂ ਆਮ ਪਾਰਟੀ ਨਾਲ ਜੁੜਿਆ ਵੀ ਰਿਹਾ, ਕਿੰਨਾ ਕੁ ਸਾਥ ਦੇਗੀ ਜਿਹੜੇ ਹੈਗੇ ਨੇ? 13-0 ਦਾ ਨਾਅਰਾ ਜ਼ਰੂਰ ਦਿੱਤਾ ਹੋਇਆ ਭਗਵੰਤ ਮਾਨ ਨੇ।
ਨਹੀਂ, 13-0 ਤਾਂ ਨਹੀਂ ਆਉਂਦੀ ਇਹਨਾਂ ਦੇ, 4-5 ਸੀਟਾਂ ਲੈ ਜਾਊਂਗੇ,
ਅੱਧੀਆਂ ਵੀ ਨਹੀਂ, ਅੱਧੀਆਂ ਤੋਂ ਘੱਟ।
ਅੱਧੀਆਂ ਤੋਂ ਘੱਟ।
ਕਾਰਨ ਕੀ? ਭ੍ਰਸ਼ਟਾਚਾਰ ਰਹੂਗੀ ਉਹਦੀ ਇੱਕ ਵਜ੍ਹਾ?
ਲੋਕਾਂ ਨੂੰ ਪਤਾ ਹੈ ਨਾ, ਲੋਕ ਵਿਚਰ ਰਹੇ ਯਾਰ। ਤੁਸੀਂ ਅਸੀਂ ਪਰ ਸਰਕਾਰ ਨੂੰ 5 ਸਾਲ ਵਾਸਤੇ ਚੁਣਦੇ ਆ, ਪੂਰੀ ਜ਼ਿੰਦਗੀ ਵਾਸਤੇ ਥੋੜੀ ਚੁਣਦੇ ਆ ਕਿਸੇ ਨੂੰ। ਤੁਸੀਂ ਜਿਹੜੇ 5 ਸਾਲ ਦੇ ਵਿੱਚ ਵਾਅਦੇ ਕਰਕੇ ਆਏ ਆ ਉਹ ਪੂਰੇ ਨਹੀਂ ਕਰੋਗੇ, ਸਰਕਾਰ ਬੰਦੇ ਦਾ ਲੋਕ ਤਾਂ ਉਲਟ ਜਾਓਗੇ। ਉਹ ਇਹ ਕਹਿੰਦੇ ਤੇ ਨੇ ਪੂਰਾ ਸਿਖਾਇਆ ਸਮਝਾਇਆ ਲੋਕਾਂ ਨੂੰ ਵੀ ਹਾਂ, ਹਮ ਰੇਤੇ ਮੇ ਸੇ ਇਤਨਾ ਪੈਸਾ ਬਚਾਏਂਗੇ, ਹਮ ਇਤਨਾ ਪੈਸਾ ਬਚਾਏਂਗੇ ਤੋ ਆਪਕੋ ਪੈਸੇ ਦੇਂਗੇ। ਹੁਣ ਕਿਉਂ ਨਹੀਂ ਦੇ ਰਹੇ? ਹੁਣ ਨਾ ਪੈਨਸ਼ਨ ਮਿਲੀ ਆ, ਅੱਧੇ ਬਜ਼ੁਰਗਾਂ ਦੀ ਟਿਕਟ ਕੱਟ ਲਈ, ਜਦ ਦਾ 2500 ਆਣਾ ਅੱਧਿਆਂ ਦੀ ਕੱਟ ਜਾਣੀ ਆ। ਅੱਧੀਆਂ ਜਨਾਨੀਆਂ ਵੀ ਵਿਚਾਰੀਆਂ ਚੜ੍ਹਾਈ ਕਰ ਜਾਂਦੀਆਂ, ਬੁੜੀਆਂ ਹੋ ਜਾਂਦੀਆਂ, ਕੋਈ ਗਰਮੀ ਇੰਨੀ ਆ। ਉਹ 1000 ਰੁਪਇਆ 2500 ਰੁਪਇਆ ਇਹਨਾਂ ਦਾ ਆਇਆ ਨਹੀਂ, ਨਾ corruption ਖਤਮ ਹੋਈ ਆ, ਨਥਿੰਗ।
ਸੋ ਬਿਲਕੁਲ ਮਨਦੀਪ ਸਿੰਘ ਹਨੀ ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀ। ਗੱਡੀ ਵੀ ਤੁਹਾਨੂੰ ਦਿਖਾਉਂਦੇ ਆ, ਟੈਕਸੀ ਡਰਾਈਵਰ ਹੈਗੇ ਆ ਤੇ ਚੋਣਾਂ ਲਈ ਜ਼ਰੂਰ ਤੁਰੇ ਹੋਏ ਨੇ, ਕਹਿੰਦੇ ਲੋਕ ਨਾਲ ਜਿਹੜਾ ਹੈਗੇ ਨੇ ਤੇ ਇਸੇ ਗੱਡੀ 'ਚ ਘੁੰਮ ਫਿਰ ਕੇ loksabha ਹਲਕਾ ਪਟਿਆਲਾ ਜਾ ਕੇ ਉਹ ਟਿਕਟਾਂ ਜਿਹੜੀਆਂ ਆਪਣੀ ਪਾਰਟੀ ਵੱਲੋਂ ਮਿਲਣ ਤੋਂ ਬਾਅਦ ਵੱਡੀਆਂ ਪਾਰਟੀਆਂ ਨੇ ਕਿਸੇ ਨੂੰ ਦੇ ਦਿੱਤੀਆਂ ਸੀਗੀਆਂ ਤੇ ਕ੍ਰਾਂਤੀਕਾਰੀ ਸਮਾਜਵਾਦੀ ਪਾਰਟੀ ਵੱਲੋਂ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਇਹੀ ਟੈਕਸੀ ਗੱਡੀ ਨੂੰ ਚਲਾ ਕੇ ਇਹਨਾਂ ਦਾ ਜਿਹੜਾ ਹੈਗਾ ਘਰ ਪਰਿਵਾਰ ਦਾ ਖਰਚਾ ਚੱਲਦਾ ਹੈ। ਪਰ ਉਹ ਸਭ ਕੁਝ ਵੀ ਆਪਾਂ ਕਹੀਏ ਛੱਡ ਕੇ ਹੁਣ ਚੋਣਾਂ ਦੇ ਵੱਲ ਤੁਰੇ ਹੋਏ ਨੇ, ਕਹਿੰਦੇ ਅਸੀਂ ਵੀ ਦੇਖੀਏ ਕੋਸ਼ਿਸ਼ ਬਦਲਾਅ ਦੀ। ਔਰ ਗੱਲ ਕਿੱਥੋਂ ਸ਼ੁਰੂ ਹੋਈ ਕਿ ਇੱਥੇ ਜਦੋਂ ਆਏ ਇਹ DTO ਦਫ਼ਤਰ mohali, ਹੁਣ RTA ਹੋ ਚੁੱਕਾ ਹੈ, ਉੱਥੇ ਜਦੋਂ ਦੇਖਿਆ ਵੀ ਲੋਕ ਵਿਚੋਲੇ ਨੇ, corruption ਕਰਕੇ ਚੰਗਾ ਕਮਾਉਂਦੇ ਨੇ, ਮੈਂ ਵੀ ਕਮਾਵਾਂ, ਪਰ ਫਿਰ ਵੀ ਦਿਲ ਮੰਨਿਆ ਨਹੀਂ ਤੇ ਸਭ ਕੁਝ ਛੱਡ ਦਿੱਤਾ ਸੀਗਾ। ਪਰ corruption ਖਤਮ ਹੋ ਗਈ ਹੈ, ਜੇ ਮਨਦੀਪ ਸਿੰਘ ਹਨੀ ਦੀ ਆਪਾਂ ਗੱਲਾਂ ਸੁਣੀਏ ਤਾਂ ਲੱਗਦਾ ਨਹੀਂ, ਅਜਿਹਾ ਬਿਲਕੁਲ ਵੀ ਨਹੀਂ ਹੈਗਾ ਕਿ corruption ਖਤਮ ਹੋ ਗਈ, ਭ੍ਰਿਸ਼ਟਾਚਾਰ ਮੁਕਤ Punjab ਹੋ ਚੁੱਕਾ ਹੈ। ਲੋਕ ਕਿੰਨਾ ਕੁ ਜੁੜੇ ਨੇ ਇਸ ਮਸਲੇ ਨਾਲ, ਵਾਕਈ ਭ੍ਰਿਸ਼ਟਾਚਾਰ ਖਤਮ ਹੈ ਕਿ ਨਹੀਂ, ਜਵਾਬ ਮਿਲ ਜਾਏਗਾ ਮਾਨ ਸਰਕਾਰ ਨੂੰ। ਇੰਤਜ਼ਾਰ ਕਰੋ 4 ਜੂਨ ਤੱਕ ਦਾ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।